ਤਾਂ ਅਗਲੇ ਸਾਲ ਫਿਰ ਮਿਲਾਂਗੇ। ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ, ਮਾਪੇ ਗਏ ਆਰਾਮ ਗਿਆ, ਸੱਜਣ ਗਿਆ ਤੇ ਤਾਜ ਗਿਆ, ਕੋਈ ਫਰਕ ਨਹੀਂ ਪੈਂਦਾ ਜੇ ਮਰ ਜਾਣਾ ਦੇਸ ਰਾਜ ਗਿਆ।
ਦੇਸਰਾਜ ਫਰੀਦਕੋਟ ਦੀਆਂ ਸਟੇਜਾਂ ਦੀ ਸ਼ਾਨ ਸੀ। ਦਸ ਸਾਲ ਹੋ ਗਏ ਉਸ ਨੂੰ ਸਾਡੇ ਤੋਂ ਜੁਦਾ ਹੋਇਆਂ, ਸਾਡੇ ਤੋਂ ਵਿਛੜਿਆਂ, ਤੇ ਉਸ ਦੀਆਂ ਲੀਹਾਂ ਤੇ ਉਸੇ ਸਟਾਈਲ ਦੇ ਵਿੱਚ, ਉਸੇ ਅੰਦਾਜ਼ ਦੇ ਵਿੱਚ ਮੰਚ ਦਾ ਧਣੀ, ਸਟੇਜ ਦਾ ਧਣੀ ਬਣ ਰਿਹਾ ਹੈ ਉਸ ਦਾ ਪੁੱਤਰ ਰਿਸ਼ੀ ਦੇਸਰਾਜ। ਦੇਸਰਾਜ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ ਕਿ ਅਸੀਂ ਉਸ ਦੇ ਪੁੱਤਰ ਦੇਸਰਾਜ ਨੂੰ ਜੇ ਅਗਰ ਉਸੇ ਤਰ੍ਹਾਂ ਹੀ ਸਟੇਜਾਂ ਤੇ ਮਾਣ ਦਈਏ, ਉਸੇ ਤਰ੍ਹਾਂ ਹੀ ਸਟੇਜਾਂ ਤੇ ਪ੍ਰਮੋਟ ਕਰੀਏ, ਉਸ ਨੂੰ ਸਟੇਜਾਂ ਤੇ ਲੈ ਕੇ ਆਈਏ, ਤਾਂ ਸ਼ਾਇਦ ਉਸ ਦੀ ਆਤਮਾ ਨੂੰ ਸ਼ਾਂਤੀ ਮਿਲੇ ਤੇ ਸਾਡੇ ਵੱਲੋਂ ਉਸ ਨੂੰ ਇਹੀ ਸੱਚੀ ਸ਼ਰਧਾਂਜਲੀ ਹੋਵੇਗੀ ਯਾਰਾਂ ਦੇ ਯਾਰ ਦੇਸਰਾਜ ਨੂੰ।
ਮੈਂ ਡਾਕਟਰ ਬਲਜੀਤ ਸ਼ਰਮਾ ਗੋਲੇਵਾਲ ਸਾਹਿਬ, ਸਾਡੇ ਪਰਮ ਮਿੱਤਰ ਸਵਰਗਵਾਸੀ ਸ਼੍ਰੀ ਦੇਸਰਾਜ ਸ਼ਰਮਾ, ਜਿਨ੍ਹਾਂ ਨੂੰ ਸਾਡੇ ਤੋਂ ਵਿਛੜਿਆਂ ਅੱਜ ਦਸ ਸਾਲ ਹੋ ਗਏ ਨੇ, ਛੇ ਮਾਰਚ ਨੂੰ ਉਹਨਾਂ ਦੀ ਬਰਸੀ ਹੈ। ਇੱਕ ਬਹੁਤ ਵਧੀਆ ਇਨਸਾਨ, ਅਨਮੋਲ ਹੀਰਾ ਸਾਥੋਂ ਖੁੱਸਿਆ। ਮੈਂ ਉਹਨਾਂ ਦੇ ਨਾਲ ਲੰਬਾ ਸਮਾਂ ਸਮਾਜ ਸੇਵੀ ਕੰਮਾਂ ਦੇ ਵਿੱਚ, ਸੱਭਿਆਚਾਰਕ ਖੇਤਰ ਦੇ ਵਿੱਚ ਜੋ ਉਹਨਾਂ ਨੇ ਕੰਮ ਕੀਤੇ ਨੇ, ਨਾਲ ਰਿਹਾ ਔਰ ਉਹਨਾਂ ਨੂੰ ਯਾਦ ਕਰਦੇ ਅੱਜ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨ ਕਮਲਾਂ ਵਿੱਚ ਯੋਗ ਨਿਵਾਸ ਸਥਾਨ ਬਖਸ਼ਣ। ਬਹੁਤ ਧੰਨਵਾਦ।
ਸਵਰਗਵਾਸੀ ਦੇਸ਼ਰਾਜ ਸ਼ਰਮਾ ਜੀ ਨੂੰ ਉਹਨਾਂ ਦੇ ਬਰਸੀ ਮੌਕੇ ਮੈਂ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ, ਕਿਉਂਕਿ ਦੇਸਰਾਜ ਸ਼ਰਮਾ ਜੀ ਇੱਕ ਇੰਨੀ ਨੇਕ ਰੂਹ ਸਨ ਜਿਨ੍ਹਾਂ ਨੇ ਮੰਚ ਸੰਚਾਲਕ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਆਪਣਾ ਨਾਮ ਬਣਾਇਆ। ਛੋਟੇ ਤੋਂ ਛੋਟੇ ਅਤੇ ਵੱਡੇ ਤੋਂ ਵੱਡੇ ਇਨਸਾਨ ਨਾਲ ਉਹਨਾਂ ਦਾ ਇੰਨਾ ਪਿਆਰ ਸੀ ਕਿ ਹਰ ਇੱਕ ਇਨਸਾਨ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਸੀ, ਜਿਨ੍ਹਾਂ ਸਦਕਾ ਹੀ ਅੱਜ ਵੀ ਲੋਕ ਉਹਨਾਂ ਨੂੰ ਉਨਾ ਹੀ ਪਿਆਰ ਕਰਦੇ ਹਨ ਤੇ ਉਹਨਾਂ ਦੀ ਬਰਸੀ ਮੌਕੇ ਉਹਨਾਂ ਨੂੰ ਯਾਦ ਕਰਦੇ ਹਨ। ਤੋ ਮੈਂ ਅੱਜ ਉਹਨਾਂ ਦੀ ਦਸਵੀਂ ਬਰਸੀ ਮੌਕੇ ਉਹਨਾਂ ਦੇ ਚਰਨਾਂ ਵਿੱਚ, ਇੱਕ ਨਏ ਰੂਪ ਦੇ ਚਰਨਾਂ ਵਿੱਚ ਮੈਂ ਆਪਣੇ ਸ਼ਰਧਾ ਦੇ ਫੁੱਲ ਭੇਂਟ ਕਰਦਾ।
ਕੁਝ ਲੋਕ ਦੁਨੀਆ ਤੇ ਆਉਂਦੇ ਹਨ ਪਰ ਚਲੇ ਜਾਂਦੇ ਹਨ, ਪਰ ਸਵਰਗੀ ਸ਼੍ਰੀ ਦੇਸ਼ਰਾਜ ਸ਼ਰਮਾ ਜੀ ਚਾਹੇ ਅੱਜ ਸਾਡੇ ਵਿਚਕਾਰ ਨਹੀਂ ਹਨ, ਪਰ ਸਾਨੂੰ ਕਦੇ ਇਦਾਂ ਮਹਿਸੂਸ ਨਹੀਂ ਹੋਇਆ ਕਿ ਉਹ ਸਾਡੇ ਵਿਚਕਾਰ ਨਹੀਂ ਹਨ। ਉਹਨਾਂ ਦੀ ਆਵਾਜ਼, ਉਹਨਾਂ ਦੇ ਸਟੇਜ ਦਾ ਅੰਦਾਜ਼ ਹਮੇਸ਼ਾ ਸਾਨੂੰ ਯਾਦ ਰਹੇਗਾ। ਉਹਨਾਂ ਦੀ ਆਉਣ ਵਾਲੀ ਬਰਸੀ, ਦਸਵੀਂ ਬਰਸੀ ਤੇ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਉਹਨਾਂ ਦੇ ਚਰਨਾਂ ਦੇ ਵਿੱਚ ਅਸੀਂ ਨਮਸਕਾਰ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੇ ਬੇਟੇ ਸ਼੍ਰੀ ਰਿਸ਼ੀ ਦੇਸਰਾਜ ਸ਼ਰਮਾ ਜੀ ਨੂੰ ਵੀ ਬਹੁਤ ਤਰੱਕੀਆਂ ਬਖਸ਼ੇ ਤੇ ਉਹਨਾਂ ਨੂੰ ਸਫਲਤਾ ਦੇ ਰਾਹ ਤੇ ਤੋਰੇ। ਇੱਕ ਵਾਰ ਫੇਰ ਸਵਰਗੀ ਸ਼੍ਰੀ ਦੇਸਰਾਜ ਸ਼ਰਮਾ ਜੀ ਨੂੰ ਯਾਦ ਕਰਦੇ ਹਾਂ, ਅਸੀਂ ਉਹਨਾਂ ਲਈ ਸ਼ਰਧਾਂਜਲੀ ਭੇਟ ਕਰਦੇ ਹਾਂ।
ਸਵਰਗੀ ਸ਼੍ਰੀ ਦੇਸ਼ਰਾਜ ਸ਼ਰਮਾ ਜੀ, ਅੱਜ ਉਹਨਾਂ ਦੀ ਬਰਸੀ ਮੌਕੇ ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ, ਕਿਉਂਕਿ ਸ਼੍ਰੀ ਦੇਸ਼ਰਾਜ ਸ਼ਰਮਾ ਜੀ ਨੇ ਫਰੀਦਕੋਟ ਬਾਬਾ ਫਰੀਦ ਦੀ ਧਰਤੀ ਦਾ ਨਾਮ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਆਪਦੀ ਮੰਚ ਸੰਚਾਲਕ ਦੇ ਦੁਆਰਾ ਰੌਸ਼ਨ ਕੀਤਾ ਸੀ। ਅਸੀਂ ਅੱਜ ਉਹਨਾਂ ਦੀ ਬਰਸੀ ਮੌਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਸਵਰਗੀਆ ਸ਼੍ਰੀ ਦੇਸਰਾਜ ਸ਼ਰਮਾ ਜੀ, ਜਿਨ੍ਹਾਂ ਦਾ ਜਨਮ ਇੱਕ ਬਹੁਤ ਹੀ ਸਧਾਰਨ ਪਰਿਵਾਰ ਦੇ ਵਿੱਚ ਹੋਇਆ, ਪਰ ਆਪਣੀ ਆਵਾਜ਼ ਦੇ ਨਾਲ, ਆਪਣੀ ਕਾਬਿਲਤਾ ਦੇ ਨਾਲ ਜਿੱਥੇ ਉਹਨਾਂ ਨੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ, ਉੱਥੇ ਹੀ ਸਾਡੇ ਮੁਹੱਲੇ, ਸਾਡੇ ਸ਼ਹਿਰ ਦਾ ਨਾਮ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚਮਕਾਇਆ। ਜਿਸ ਜਿਨ੍ਹਾਂ ਨੂੰ ਸਟੇਜ ਫਰੀਦਕੋਟ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਅੱਜ ਉਹਨਾਂ ਦੀ ਦਸਵੀਂ ਬਰਸੀ ਮੌਕੇ ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ ਹਨ, ਪਰ ਸਾਨੂੰ ਹਮੇਸ਼ਾ ਹਰ ਸਟੇਜ ਉਹਨਾਂ ਤੋਂ ਬਿਨਾਂ ਅਧੂਰੀ ਲੱਗਦੀ ਹੈ। ਮੈਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਅਰਦਾਸ ਕਰਦਾ ਹਾਂ ਕਿ ਉਹਨਾਂ ਦਾ ਬੇਟਾ ਰਿਸ਼ੀ ਦੇਸ਼ਰਾਜ ਸ਼ਰਮਾ ਵੀ ਸਾਡੇ ਸਮਾਜ ਦੀ ਸੇਵਾ ਆਪਣੇ ਪਿਤਾ ਦੀ ਤਰ੍ਹਾਂ ਹਮੇਸ਼ਾ ਕਰਦਾ ਰਹੇ ਤੇ ਪਰਿਵਾਰ ਦਾ ਨਾਮ ਹਮੇਸ਼ਾ ਚਮਕਾਵੇ।
ਜੀ, ਦੇਸਰਾਜ ਸ਼ਰਮਾ ਜੀ ਸਾਡੇ ਵੱਡਿਆਂ ਦੇ ਵਿੱਚੋਂ ਬੜੇ ਸਤਿਕਾਰਤ ਤੇ ਰੱਬੀ ਰੂਹ ਸਨ। ਜਿੱਥੇ ਉਹ ਪੰਜਾਬ ਦੇ ਗਿਣਵੇਂ ਚੁਣਵੇਂ ਮੰਚ ਸੰਚਾਲਕਾਂ ਵਿੱਚੋਂ ਇੱਕ ਸੀ, ਉੱਥੇ ਨਾਲ ਨਾਲ ਉਹ ਪੱਤਰਕਾਰਤਾ ਦੇ ਖੇਤਰ ਵਿੱਚ ਔਰ ਅਧਿਆਪਨ ਦੇ ਖੇਤਰ ਵਿੱਚ ਵੀ ਸ਼ਾਨਦਾਰ ਢੰਗ ਨਾਲ ਕੰਮ ਕਰਦੇ ਰਹੇ ਔਰ ਰੱਬ ਨੂੰ ਉਹਨਾਂ ਦੀ ਬਹੁਤੀ ਲੰਬੀ ਆਯੂ ਨਹੀਂ ਮਨਜ਼ੂਰ ਸੀ ਤੇ ਉਹ ਛੇ ਮਾਰਚ ਦੋ ਹਜ਼ਾਰ ਪੰਦਰਾਂ ਨੂੰ ਸਾਡੇ ਤੋਂ ਸਦਾ ਲਈ ਵਿਦਾ ਲੈ ਗਏ ਸੀ। ਔਰ ਹੁਣ ਛੇ ਮਾਰਚ ਨੂੰ ਉਹਨਾਂ ਦੀ ਬਰਸੀ ਤੇ ਮੈਂ ਉਹਨਾਂ ਨੂੰ ਯਾਦ ਕਰਦਿਆਂ ਉਹਨਾਂ ਨੂੰ ਨਮਨ ਕਰਦਾ ਔਰ ਦੁਆ ਕਰਦਾ ਕਿ ਰੱਬ ਉਹਨਾਂ ਦੀ ਪਰਿਵਾਰ ਨੂੰ ਉਹਨਾਂ ਵਰਗੇ ਨਕਸ਼ੇ ਕਦਮਾਂ ਤੇ ਚੱਲਣ ਦਾ ਬਲ ਬਖਸ਼ੇ।
ਸਤਿ ਸ੍ਰੀ ਅਕਾਲ, ਨਮਸਕਾਰ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਨਿਰਮਲ ਸਿੱਧੂ। ਸਾਡੇ ਬਹੁਤ ਹੀ ਸਤਿਕਾਰਯੋਗ ਫਰੀਦਕੋਟ ਦੀ ਮਹਾਨ ਹਸਤੀ ਸ਼੍ਰੀ ਦੇਸਰਾਜ ਸ਼ਰਮਾ ਜੀ, ਜੋ ਸਰੀਰਕ ਰੂਪ ਦੇ ਵਿੱਚ ਸਾਡੇ ਵਿੱਚ ਚਾਹੇ ਮੌਜੂਦ ਨਹੀਂ ਹਨ, ਪਰ ਉਹਨਾਂ ਦਾ ਕੀਤਾ ਹੋਇਆ ਕੰਮ, ਉਹਨਾਂ ਦੇ ਪਾਏ ਹੋਏ ਪੂਰਨੇ ਅੱਜ ਵੀ ਲੋਕ ਯਾਦ ਕਰਦੇ ਨੇ ਤੇ ਸਦਾ ਯਾਦ ਕਰਦੇ ਰਹਿਣਗੇ। ਸੋ ਛੇ ਮਾਰਚ ਨੂੰ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ ਤਮਾਮ ਮਿਊਜ਼ਿਕ ਇੰਡਸਟਰੀ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ, ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਦੇ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਪਿੱਛੇ ਉਹਨਾਂ ਦੇ ਸਾਹਿਬਜ਼ਾਦੇ ਰਿਸ਼ੀ ਸ਼ਰਮਾ, ਜੋ ਬਹੁਤ ਜ਼ਿਆਦਾ ਸੰਗੀਤ ਦੀ, ਸਾਹਿਤ ਦੀ ਔਰ ਧਰਮ ਦੇ ਲੇਖੇ ਲੱਗੇ ਨੇ, ਬਹੁਤ ਸੇਵਾ ਕਰ ਰਹੇ ਨੇ। ਪ੍ਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਆਪਣੇ ਬਾਪ ਦੇ ਨਾਮ ਨੂੰ ਸਦਾ ਰੋਸ਼ਨ ਕਰਦੇ ਰਹਿਣ। ਆਮੀਨ।
ਸਾਡੇ ਬਹੁਤ ਹੀ ਸਤਿਕਾਰਯੋਗ ਦੇਸਰਾਜ ਸ਼ਰਮਾ ਜੀ, ਸਟੇਜ ਸੈਕਟਰੀ, ਜਿਨ੍ਹਾਂ ਨੇ ਪੂਰੇ ਪੰਜਾਬ 'ਚ, ਦੇਸਾਂ ਪਰਦੇਸਾਂ ਵਿੱਚ ਆਪਣੀ ਇੱਕ ਬਹੁਤ ਹੀ ਮਿੱਠੀ ਆਵਾਜ਼ ਨਾਲ ਪਹਿਚਾਣ ਬਣਾਈ, ਉਹਨਾਂ ਦੀ ਬਰਸੀ ਤੇ ਅੱਜ ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ। ਹਮੇਸ਼ਾ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਜਦੋਂ ਵੀ ਉਹਨਾਂ ਨਾਲ ਮੇਲ ਹੁੰਦਾ ਸੀਗਾ ਤਾਂ ਉਹਨਾਂ ਤੋਂ ਹਮੇਸ਼ਾ ਕੁਝ ਸਿੱਖਣ ਨੂੰ ਹੀ ਮਿਲਦਾ ਸੀਗਾ, ਤੇ ਮੈਂ ਦੋਵੇਂ ਹੱਥ ਜੋੜ ਕੇ ਉਹਨਾਂ ਨੂੰ ਤਹਿ ਦਿਲੋਂ ਸ਼ਰਧਾ ਦੇ ਫੁੱਲ ਭੇਂਟ ਕਰਦਾ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅੰਤਾਂ ਦੇ ਆਦਰਯੋਗ ਦੇਸਰਾਜ ਜੀ, ਉਹਨਾਂ ਦੀ ਦਸਵੀਂ ਬਰਸੀ ਤੇ ਜਿੱਥੇ ਮੈਂ ਉਹਨਾਂ ਨੂੰ ਆਪਣੇ ਵੱਲੋਂ ਤੇ ਕਾਂਗਰਸ ਪਾਰਟੀ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ, ਉੱਥੇ ਮੈਂ ਇਹ ਜ਼ਰੂਰ ਦੱਸਣਾ ਚਾਹੂੰਗਾ ਕਿ ਮੈਂ ਉਹਨਾਂ ਕੋਲੋਂ ਬਹੁਤ ਕੁਝ ਸਿੱਖਿਆ। ਸਟੇਜ ਤੇ ਜਦੋਂ ਕੋਈ ਗੱਲ ਹੋਣੀ, ਉਹਨਾਂ ਨੇ ਕਈ ਵਾਰ ਮੈਨੂੰ ਬਾਹੋਂ ਫੜ ਕੇ ਵੀ ਸਟੇਜ ਤੇ ਚੜਾਉਣਾ, ਰਘਬੀਰ ਆ ਯਾਰ, ਤੂੰ ਵੀ ਕੁਛ ਕੋਈ ਦੋ ਸ਼ਬਦ ਤੂੰ ਬੋਲ। ਉਹਨਾਂ ਤੋਂ ਮੈਨੂੰ ਉਹਨਾਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ। ਅੱਜ ਉਹ ਸਾਡੇ ਦਰਮਿਆਨ ਨਹੀਂ ਤੇ ਉਹਨਾਂ ਦੀ ਜਿਹੜੀ ਘਾਟ ਹੈ, ਉਹ ਸਾਨੂੰ ਹਮੇਸ਼ਾ ਹੀ ਰੜਕਦੀ ਰਹੂਗੀ। ਉਹਨਾਂ ਦੇ ਬੇਟੇ ਰਿਸ਼ੀ ਦੇਸ ਦੇਸਰਾਜ ਜੀ, ਜੋ ਮੇਰੇ ਬਹੁਤ ਅਜ਼ੀਜ਼ ਨੇ ਔਰ ਹਮੇਸ਼ਾ ਹੀ ਉਹ ਬਹੁਤ ਸਤਿਕਾਰ ਕਰਦੇ ਨੇ। ਦੇਸਰਾਜ ਜੀ ਨੂੰ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਦੇ ਆ, ਉੱਥੇ ਅਸੀਂ ਉਸ ਦੇ ਬੇਟੇ ਨਾਲ, ਰਿਸ਼ੀ ਦੇਸਰਾਜ ਨਾਲ ਦਿਨ ਰਾਤ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੰਮਣ ਮਰਨਾ ਹੁਕਮ ਹੈ, ਭਾਣਾ ਆਵੈ ਜਾਏ। ਅਕਾਲ ਪੁਰਖ ਦਾ ਹੁਕਮ ਹੈ ਜਨਮ ਹੋਣਾ, ਮੌਤ ਆ ਜਾਣੀ, ਇਹ ਦਸਤੂਰ ਹੈ ਉਸ ਪਰਵਰਦਗਾਰ ਦਾ। ਜਿਹੜੇ ਸਾਡੇ ਜਨਮ ਤੋਂ ਪਹਿਲਾਂ ਇਸ ਦੁਨੀਆ ਨੂੰ ਚਲਾਉਂਦੇ ਸੀ, ਸਾਡੀ ਮੌਤ ਤੋਂ ਬਾਅਦ ਵੀ ਚਲਾਈ ਜਾਣਗੇ, ਪਰ ਸਾਡਾ ਕੰਮ ਵਰਤਮਾਨ ਨੂੰ ਹੋਰ ਵੀ ਚੰਗੇਰਾ ਬਣਾਉਣਾ ਹੈ। ਬੇਸ਼ੱਕ ਮੇਰੇ ਪਰਮ ਮਿੱਤਰ ਸ਼੍ਰੀ ਦੇਸਰਾਜ ਸ਼ਰਮਾ ਜੀ, ਉਹਨਾਂ ਨੂੰ ਗਿਆਂ ਨੂੰ ਇਸ ਦੁਨੀਆ ਤੋਂ ਦਸ ਸਾਲ ਹੋ ਗਏ ਨੇ। ਉਹਨਾਂ ਦੀ ਅੱਜ ਦਸਵੀਂ ਬਰਸੀ ਆ ਗਈ ਹੈ, ਲੇਕਿਨ ਸਮਾਜ ਉਹਨਾਂ ਨੂੰ ਅੱਜ ਵੀ ਯਾਦ ਕਰ ਰਿਹਾ, ਕਿਉਂਕਿ ਉਹ ਬਹੁਤ ਉੱਘੇ ਮੰਚ ਸੰਚਾਲਕ ਸਨ, ਦੁਨੀਆ ਨੂੰ ਬੜੀ ਸੇਧ ਦਿੰਦੇ ਸਨ, ਮਾਨਵਤਾ ਤੇ ਮਨੁੱਖਤਾ ਦੀ ਭਲਾਈ ਦੇ ਕਾਰਜ ਕਰਦੇ ਸਨ। ਇਸੇ ਤਰ੍ਹਾਂ ਉਹਨਾਂ ਦਾ ਲਾਡਲਾ ਸੁਪੁੱਤਰ ਸ਼੍ਰੀ ਰਿਸ਼ੀ ਸ਼ਰਮਾ ਜੀ, ਉਹ ਵੀ ਆਪਦੇ ਪਿਤਾ ਦੇ ਪਾਏ ਹੋਏ ਪੂਰਨਾਂ ਦੇ ਮੁਤਾਬਕ ਚੱਲਦਾ ਹੋਇਆ ਸਮਾਜ ਦੀ ਨਿਰੰਤਰ ਸੇਵਾ ਦੇ ਕਾਰਜ ਜਿਹੜਾ ਹੈ ਉਹ ਕਰ ਰਿਹਾ ਹੈ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਏ ਲਈ ਛਾੜ ਸਗਲ ਜੰਜਾਲ। ਇਹ ਦੁਨੀਆ ਸਾਨੂੰ ਸਾਰਿਆਂ ਨੂੰ ਛੱਡ ਕੇ ਜਾਣੀ ਪੈਂਦੀ ਹੈ, ਸਭ ਨੇ ਦੁਨੀਆ ਤੋਂ ਜਾਣਾ, ਲੇਕਿਨ ਸਾਨੂੰ ਐਸੇ ਕਾਰਜ ਸਥਾਪਿਤ ਕਰਕੇ ਜਾਣੇ ਚਾਹੀਦੇ ਨੇ, ਐਸੇ ਸੇਵਾ ਦੇ ਮੀਲ ਪੱਥਰ ਰੱਖ ਕੇ ਜਾਣੇ ਚਾਹੀਦੇ ਨੇ ਵੀ ਸਮਾਜ ਯਾਦ ਕਰੇ ਵੀ ਫਲਾਨਾ ਇਨਸਾਨ ਦੁਨੀਆ ਤੇ ਆਇਆ ਸੀ। ਬੇਸ਼ੱਕ ਉਹ ਚਲਾ ਗਿਆ, ਕਿਉਂਕਿ ਅਕਾਲ ਪੁਰਖ ਦਾ ਦਸਤੂਰ ਹੈ, ਆਵਾਗੌਣ ਸੰਸਾਰ ਹੈ, ਜਨਮ ਅਤੇ ਮੌਤ ਬਹੁਤ ਵੱਡੀ ਸੱਚਾਈ ਹੈ, ਲੇਕਿਨ ਦੇਸ ਰਾਜ ਸ਼ਰਮਾ ਜੀ ਨੂੰ ਅੱਜ ਵੀ ਸਮਾਜ ਸੇਵੀ ਸੰਸਥਾਵਾਂ ਯਾਦ ਕਰਦੀਆਂ ਨੇ ਔਰ ਉਹਨਾਂ ਦੇ ਦੱਸੇ ਹੋਏ ਮਾਰਗ ਮੁਤਾਬਕ ਇਹ ਸੇਵਾ ਦੇ ਕਾਰਜ ਜਿਹੜੀ ਹੈ ਨਿਭਾ ਰਹੀਆਂ ਨੇ। ਮੈਂ ਸ੍ਰੀ ਦੇਸ ਰਾਜ ਸ਼ਰਮਾ ਜੀ ਨੂੰ ਨਮਨ ਕਰਦਾ ਹਾਂ। ਉਹਨਾਂ ਦਾ ਜਿਹੜਾ ਵਾਸਾ ਹੈ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ। ਉਹਨਾਂ ਦੀ ਆਤਮਿਕ ਰੂਹ ਨੂੰ ਇਸੇ ਤਰ੍ਹਾਂ ਹੀ ਸ਼ਾਂਤੀ ਮਿਲਦੀ ਹੈ ਜਦੋਂ ਅਸੀਂ ਸੇਵਾ ਦਾ ਕਾਰਜ ਉਹਨਾਂ ਦੇ ਮੁਤਾਬਕ ਅਸੀਂ ਕਰਦੇ ਹਾਂ। ਉਹਨਾਂ ਨੂੰ ਨਮਨ ਹੈ, ਉਹਨਾਂ ਦਾ ਸਤਿਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਰਿਸ਼ੀ ਦੇਸਰਾਜ ਸ਼ਰਮਾ। ਸੋ ਮੈਂ ਸਾਰਿਆਂ ਹੀ ਅਹ ਮੇਰੇ ਫਾਦਰ ਸਾਹਿਬ ਨੂੰ ਪਿਆਰ ਕਰਨ ਵਾਲੇ ਉਹਨਾਂ ਦੇ ਪਤਵੰਤੇ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਫਾਦਰ ਸਾਹਿਬ ਦੀ ਬਰਸੀ ਦੇ ਮੌਕੇ ਉਹਨਾਂ ਨੂੰ ਯਾਦ ਕੀਤਾ, ਉਹਨਾਂ ਦੇ ਨਾਲ ਬਿਤਾਏ ਹੋਏ ਪਲਾਂ ਦੀ ਕੋਈ ਸਾਂਝ ਇਸ ਡਾਕੂਮੈਂਟਰੀ ਵਿੱਚ ਸਾਂਝੀ ਕੀਤੀ। ਸੋ ਮੈਂ ਆਪ ਸਭ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਤੇ ਆਪ ਸਭ ਨੂੰ ਵਿਸ਼ਵਾਸ ਵੀ ਦਵਾਉਂਦਾ ਕਿ ਜਿੰਨਾ ਪਿਆਰ ਸਤਿਕਾਰ ਫਾਦਰ ਸਾਹਿਬ ਨੇ ਆਪਣੇ ਹੁੰਦਿਆਂ ਤੁਹਾਡੇ ਨਾਲ ਕਮਾਇਆ, ਤੇ ਉਸੇ ਪਿਆਰ ਸਤਿਕਾਰ ਨੂੰ ਮੈਂ ਅੱਗੇ ਲੈ ਕੇ ਚੱਲੂੰਗਾ। ਉਹਨਾਂ ਦੇ ਵਾਂਗ ਉਹਨਾਂ ਦੇ ਵਾਂਗ ਤਾਂ ਨਹੀਂ, ਪਰ ਉਹਨਾਂ ਦੇ ਨਕ- ਨਕਸ਼ੇ ਕਦਮਾਂ ਤੇ ਚੱਲਣ ਦੀ ਪੂਰੀ ਕੋਸ਼ਿਸ਼ ਕਰੂੰਗਾ। ਅਗਰ ਮੇਰੇ ਤੋਂ ਅਹ, ਕੋਈ ਗਲਤੀ ਹੁੰਦੀ ਹੈ, ਤੁਸੀਂ ਵੱਡੇ ਬਣ ਕੇ, ਮੇਰੇ ਢਾਲ ਬਣ ਕੇ ਮੇਰੇ ਨਾਲ ਹਮੇਸ਼ਾ ਖੜੇ ਹੋ ਤਾਂ ਅੱਗੇ ਵੀ ਖੜਦੇ ਰਹੋ। ਮੈਂ ਤੁਹਾਡੇ ਤੋਂ ਇਹੀ ਆਸ ਕਰਦਾ। ਤੁਹਾਡਾ ਸਭ ਦਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ।